ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਜ਼ਿੰਦਗੀ ਹੈ, ਤੁਸੀਂ ਜ਼ਿੰਦਗੀ ਨੂੰ ਸੁਖਾਲੀ ਵੀ ਰੱਖ ਸਕਦੇ ਹੋ ਤੇ ਦੁਖਦਾਈ ਵੀ ਬਣਾ ਸਕਦੇ ਹੋ। ਤੁਸੀਂ ਆਪਣੀ ਜ਼ਿੰਦਗੀ ਦੇ ਅੰਦਰ ਅੰਮ੍ਰਿਤ ਵੀ ਲਿਆ ਸਕਦੇ ਹੋ, ਤੁਸੀਂ ਆਪਣੀ ਜ਼ਿੰਦਗੀ ਦੇ ਅੰਦਰ ਜ਼ਹਿਰ ਵੀ ਸਿੰਚ ਸਕਦੇ ਹੋ, ਜ਼ਹਿਰ ਵੀ ਭਰ ਸਕਦੇ ਹੋ। ਲਾਈਫ ਤੁਹਾਡੀ ਹੈ, ਜ਼ਿੰਦਗੀ ਤੁਹਾਡੀ ਹੈ, ਜਿਊਣਾ ਤੁਸੀਂ ਹੈ। ਹਰ ਇੱਕ ਦਾ ਜ਼ਿੰਦਗੀ ਜਿਊਣ ਦਾ ਤਰੀਕਾ ਵੱਖਾ ਵੱਖਰੋ ਵੱਖਰਾ। ਕਿੰਨੇ ਵਜੇ ਉੱਠਣਾ ਹੈ, ਕਿਹੜੀਆਂ ਆਦਤਾਂ ਰੱਖਣੀਆਂ ਨੇ, ਕਿਹੜੀਆਂ ਛੱਡਣੀਆਂ ਨੇ, ਇਹ ਤੁਹਾਡਾ ਆਪਣਾ ਫੈਸਲਾ ਹੈ। ਕੋਈ ਲੱਖ ਵਾਰ ਕਹੇ ਵੀ ਆ ਤੇਰੀ ਆਦਤ ਮਾੜੀ ਹੈ ਛੱਡ, ਬੰਦਾ ਨਹੀਂ ਛੱਡਦਾ, ਪਰ ਜਿੰਨਾ ਸਮਾਂ ਉਹਨੂੰ ਸਮਝ ਨਾ ਲੱਗੇ। ਜੇ ਖੁਦ ਨੂੰ ਸਮਝ ਲੱਗ ਗਈ ਆਦਤ ਮਾੜੀ ਹੈ, ਫਿਰ ਛੱਡ ਦਿੰਦਾ। ਕੋਈ ਚੰਗੀ ਆਦਤ ਹੋਵੇ, ਕੋਈ ਲੱਖ ਸਮਝਾਵੇ, ਉਪਦੇਸ਼ ਕਰੇ ਵੀ ਆ ਚੰਗੀਆਂ ਆਦਤਾਂ ਨੇ, ਇਹਨਾਂ ਨੂੰ ਪੱਲੇ ਬੰਨ੍ਹ, ਅਪਣਾ, ਬੰਦਾ ਨਹੀਂ ਮੰਨਦਾ। ਪਰ ਜਦੋਂ ਤੁਹਾਨੂੰ ਖੁਦ ਨੂੰ ਸਮਝ ਪੈ ਜਾਂਦੀ ਹੈ ਵੀ ਆ ਚੰਗੀਆਂ ਆਦਤਾਂ ਮੇਰੇ ਲਈ ਚੰਗੀਆਂ ਨੇ, ਚੰਗੀਆਂ ਸਾਬਤ ਹੋਣਗੀਆਂ, ਫਿਰ ਉਹਨਾਂ ਗੱਲਾਂ ਨੂੰ, ਆਦਤਾਂ ਨੂੰ ਅਪਣਾਉਣ ਲੱਗਿਆਂ ਬਹੁਤਾ ਸਮਾਂ ਨਹੀਂ ਲੱਗਦਾ। ਤੋ ਜ਼ਿੰਦਗੀ ਜ਼ਿੰਦਗੀ ਦੇ ਅੰਦਰ ਚੈਨ ਬਣਾਉਣਾ ਹੈ, ਸੁੱਖ ਬਣਾਉਣਾ ਹੈ, ਸ਼ਾਂਤੀ ਬਣਾਉਣੀ ਹੈ, ਮਤਲਬ ਅੰਮ੍ਰਿਤ ਬਣਾਉਣਾ ਹੈ। ਇਹਨਾਂ ਆਦਤਾਂ ਨੂੰ ਅੰਮ੍ਰਿਤ ਕਹਿ ਲਓ, ਤੁਸੀਂ ਬਣਾ ਸਕਦੇ ਹੋ। ਜ਼ਿੰਦਗੀ ਦੇ ਅੰਦਰ ਦੁਖੀ ਰਹਿਣਾ ਹੈ, ਸਾੜੇ ਵਿੱਚ ਰਹਿਣਾ ਹੈ, ਈਰਖਾ ਵਿੱਚ ਰਹਿਣਾ ਹੈ, ਕੁਰਜਦੇ ਰਹਿਣਾ ਹੈ, ਕਲਪਦੇ ਰਹਿਣਾ ਹੈ, ਤੁਹਾਡੀ ਆਪਣੀ ਮਰਜ਼ੀ, ਇਹ ਵੀ ਪੈਦਾ ਕਰ ਸਕਦੇ ਹੋ। ਕਿਸੇ ਦਾ ਚੰਗਾ ਵੇਖ ਕੇ ਸੜਦੇ ਰਹਿਣਾ ਹੈ, ਤੁਹਾਡੀ ਮਰਜ਼ੀ ਹੈ। ਕਿਸੇ ਦਾ ਚੰਗਾ ਵੇਖ ਕੇ ਤੇ ਅੰਦਰ ਖੁਸ਼ ਹੋਵੇ ਬਈ ਨਿਰੰਕਾਰ ਕਿੰਨੀ ਚੰਗੀ ਇਹਨੂੰ ਦਾਤ ਦਿੱਤੀ। ਹਾਂ, ਤੁਹਾਡੀ ਲੋੜ ਹੈ, ਤੁਸੀਂ ਵੀ ਕਹਿ ਸਕਦੇ ਹੋ ਵੀ ਇਹ ਦਾਤ ਮੈਨੂੰ ਵੀ ਚਾਹੀਦੀ, ਪਰ ਸਾੜਾ ਨਹੀਂ, ਈਰਖਾ ਨਹੀਂ। ਤੋ ਖੈਰ, ਇੱਕ ਦੋ ਉਦਾਹਰਨਾਂ ਨੇ। ਅੰਗੂਰ ਨੇ, ਅੰਗੂਰ ਖਾਣ ਦੇ ਕੰਮ ਆਉਂਦੇ ਨੇ, ਅੰਗੂਰਾਂ ਦੀ ਸ਼ਰਾਬ ਵੀ ਬਣਦੀ, ਬੜੀ ਮਸ਼ਹੂਰ ਹੈ ਅੰਗੂਰੀ ਸ਼ਰਾਬ, ਅਕਸਰ ਤੁਸੀਂ ਬੋਲ ਬਾਣੀ ਵਿੱਚ ਬੋਲਦੇ ਹੋ। ਅੰਗੂਰ ਨੇ, ਅੰਗੂਰਾਂ ਦੀ ਕਿਸਮਿਸ ਬਣਾਓ, ਅੰਗੂਰਾਂ ਦੀ ਸ਼ਰਾਬ ਬਣਾਓ, ਅੰਗੂਰਾਂ ਨੂੰ ਵੈਸੇ ਖਾ ਲਓ, ਮਰਜ਼ੀ ਤੇ ਤੁਹਾਡੀ ਹੈ ਨਾ। ਵੇਖੋ, ਗੰਨਾ ਹੈ ਤੇ ਗੰਨੇ ਤੋਂ ਗੁੜ ਬਣਾ ਲਓ, ਉਸ ਗੁੜ ਦੇ ਨਾਲ ਤੁਸੀਂ ਆਪਣਾ ਰੋਟੀ ਪਾਣੀ ਖਾ ਲਓ, ਗੁੜ ਤੋਂ ਸ਼ੱਕਰ ਬਣਾ ਲਓ, ਉਹਦੇ ਨਾਲ ਤੁਸੀਂ ਸ਼ਰਾਬ ਬਣਾ ਲਓ, ਉਹਦੇ ਨਾਲ ਤੁਸੀਂ ਚੀਨੀ ਬਣਾ ਲਓ, ਮਰਜ਼ੀ ਤੁਹਾਡੀ। ਗੰਨੇ ਦਾ ਇਹਦੇ 'ਚ ਕੀ ਦੋਸ਼ ਹੈ? ਗੰਨੇ ਦਾ ਕੀ ਕਸੂਰ ਹੈ? ਗੰਨੇ ਤੋਂ ਸ਼ਰਾਬ ਵੀ ਬਣ ਜਾਂਦੀ ਹੈ, ਗੰਨੇ ਤੋਂ ਚੀਨੀ ਵੀ ਬਣ ਜਾਂਦੀ ਹੈ, ਖੰਡ ਸ਼ੱਕਰ ਵੀ ਬਣ ਜਾਂਦੀ ਹੈ। ਬਣਾਉਣ ਵਾਲੇ ਦੀ ਮਰਜ਼ੀ, ਉਹਨੇ ਬਣਾਉਣਾ ਕੀ ਹੈ। ਹੁਣ ਮੈਂ ਜਿਹੜਾ ਨੁਕਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਜਿਹੜੀ ਗੱਲ ਕਰਨੀ ਚਾਹੁੰਦਾ, ਤੁਸੀਂ ਕਰਦੇ ਹੋ ਪਾਠ, ਤੇ ਪਾਠ ਕਰਨ ਤੋਂ ਬਾਅਦ ਤੁਹਾਡੀ ਮਰਜ਼ੀ ਹੈ ਤੁਸੀਂ ਹੰਕਾਰ ਬਣਾਉਣਾ ਹੈ ਜਾਂ ਤੁਸੀਂ ਨਿਰਮਾਣ ਹੋਣਾ ਹੈ। ਪਰ ਮੈਂ ਹੰਕਾਰ ਬਣਦਾ ਬਹੁਤਾ ਵੇਖਿਆ। ਇਹ ਲੋਕਾਂ ਕੋਲੋਂ ਅਕਸਰ ਗੱਲਾਂ ਸੁਣੀਆਂ, ਵੇਖੋ ਜੀ ਮੈਂ ਤਿੰਨ ਵਜੇ ਜਾਗ ਜਾਂਦਾ, ਮੈਂ ਰੋਜ਼ ਦੇ ਪੰਜ ਪਾਠ ਸੁਖਮਨੀ ਦੇ ਕਰ ਲੈਣਾ, ਮੈਂ ਇੰਨੇ ਜਪਜੀ ਦੇ ਕਰ ਲੈਣਾ। ਬਈ ਜੇ ਤੂੰ ਕਰ ਲਿਆ, ਪਹਿਲੀ ਗੱਲ ਤੇ ਇੰਨੇ ਪਾਠ, ਇੰਨੀ ਗਿਣਤੀ ਵਧਾਉਣ ਦਾ ਅਰਥ ਕੋਈ ਨਹੀਂ। gurbani ਗਿਣਤੀ ਦੇ ਅੰਦਰ ਪੜ੍ਹਨ ਦਾ ਕੋਈ ਕਾਇਦਾ ਕਾਨੂੰਨ ਨਹੀਂ ਹੈ। gurbani ਨੂੰ ਸਮਝ ਕੇ ਪੜ੍ਹ।
ਚੌਵੀ ਪਾਠ, ਪੱਚੀ ਪਾਠ, ਪੰਜਾਹ ਪਾਠ ਜਪਜੀ ਦੇ ਕਰਨ ਨਾਲੋਂ ਇੱਕ ਕੀਤਾ ਹੁੰਦਾ, ਪਰ ਸਮਝ ਕੇ ਕੀਤਾ ਹੁੰਦਾ ਤੇ ਉਹਦੇ ਅਨੁਸਾਰ ਚੱਲਣ ਦਾ ਹਈਆ ਕੀਤਾ ਹੁੰਦਾ, ਤਹੱਈਆ ਕੀਤਾ ਹੁੰਦਾ, ਉਹ ਚੰਗਾ ਸੀ ਜਾਂ ਪੰਜਾਹ ਪਾਠ ਚੰਗੇ ਨੇ? ਤੋ ਖੈਰ, ਮੈਂ ਕਹਿੰਦਾ ਪੜ੍ਹ ਲਓ, ਜਿੰਨੀ ਮਰਜ਼ੀ ਬਾਣੀ ਪੜ੍ਹ ਲਓ, ਪਰ ਉਲਟੀਆਂ ਕਰਦੇ ਮੈਨੂੰ ਲੋਕ ਨਜ਼ਰ ਪੈਂਦੇ ਨੇ। ਬੰਦੇ ਨੂੰ ਬੰਦਾ ਨਹੀਂ ਸਮਝਦੇ, ਦੂਜੇ ਨੂੰ ਕੋਲ ਬਹਾ ਕੇ ਖੁਸ਼ ਨਹੀਂ ਹੁੰਦੇ। ਇਹਨੂੰ ਕੀ ਪਤਾ, ਇਹ ਤੇ ਵਾਹਿਗੁਰੂ ਦਾ ਨਾਂ ਨਹੀਂ ਲੈਂਦਾ, ਮੈਂ ਤੇ ਇੰਨੇ ਪਾਠ ਕਰ ਲੈਣਾ ਜਪਜੀ ਦੇ। ਹੁਣ ਉਹ ਪਾਠ ਕੀਤਾ ਹੈ, ਪਰ ਤੁਹਾਨੂੰ ਪਚਿਆ ਨਹੀਂ, ਤੁਹਾਨੂੰ ਰਾਸ ਨਹੀਂ ਆਇਆ, ਤੁਹਾਨੂੰ ਹਜ਼ਮ ਨਹੀਂ ਆਇਆ, ਤੁਹਾਡੇ ਹੰਕਾਰ ਵਿੱਚ ਤਬਦੀਲ ਹੋ ਗਿਆ। ਹੁਣ ਮੈਂ ਵੱਡਾ ਵਾਂ, ਮੈਂ ਖਾਸਾ ਵੱਡਾ ਵਾਂ, ਤੂੰ ਮੇਰੇ ਸਾਹਮਣੇ ਕੀ ਹੈ? ਇਹ ਸਾਰੀਆਂ ਹੰਕਾਰ ਦੀਆਂ ਹੀ ਗੱਲਾਂ ਨੇ, ਹੋਰ ਕੀ। ਆਪਸ ਕੋ ਦੀਰਘ ਕਰ ਜਾਣੇ ਔਰਨ ਕੋ ਲਗਮਾਤ, ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ। ਅੱਛਾ, ਮੈਂ ਇਹ ਵੀ ਵੇਖਿਆ, ਕਈ ਸਾਲਾਂ ਤੋਂ ਬੰਦਾ ਲਗਾਤਾਰ ਗੁਰਦੁਆਰੇ ਜਾਂਦਾ ਹੈ, ਹੰਕਾਰ ਵੀ ਕਰਦਾ ਹੈ। ਵੇਖੋ ਜੀ, ਮੈਨੂੰ ਇੰਨੇ ਸਾਲ ਹੋ ਗਏ ਨੇ, ਮੈਂ ਲਗਾਤਾਰ ਦਰਬਾਰ ਸਾਹਿਬ ਜਾਂਦਾ, ਮੈਂ ਆਪਣੇ ਮੁਹੱਲੇ, ਪਿੰਡ, ਸ਼ਹਿਰ ਦੇ ਗੁਰਦੁਆਰੇ ਵਿੱਚ ਜਾਂਦਾ, ਰੋਜ਼ ਜਾਂਦਾ, ਮੈਂ ਪ੍ਰਕਾਸ਼ ਕਰਾਉਣਾ, ਸੁਖਾਸਨ ਕਰਾਉਣਾ, ਸੇਵਾ ਕਰਨਾ, ਉਹ ਕਰਨਾ। ਪਰ ਵੇਖ ਵੀ ਇੰਨਾ ਸਮਾਂ ਜਾਣ ਤੋਂ ਬਾਅਦ ਤੇਰੇ ਅੰਦਰ ਤਬਦੀਲੀ ਆਈ ਕਿ ਨਹੀਂ ਆਈ। ਹੁਣ ਤੈਨੂੰ ਹੋਵੇ ਰੋਗ, ਤੂੰ ਜਾਵੇਂ ਡਾਕਟਰ ਕੋਲ, ਤੇ ਡਾਕਟਰ ਕੋਲ ਮਹੀਨਾ, ਦੋ ਮਹੀਨੇ, ਛੇ ਮਹੀਨੇ ਦਵਾਈ ਖਾਣ ਤੋਂ ਬਾਅਦ ਤੂੰ ਡਾਕਟਰ ਦੇ ਨਾਲ ਸਿੱਧੀ ਜਿਹੀ ਗੱਲ ਕਰੇਂਗਾ ਨਾ ਵੀ ਡਾਕਟਰ ਸਾਹਿਬ, ਤੁਸੀਂ ਕਹਿੰਦੇ ਸੀ ਚਾਰ ਮਹੀਨੇ ਦਵਾਈ, ਪਰ ਮੈਨੂੰ ਹੋ ਗਏ ਨੇ ਛੇ ਮਹੀਨੇ, ਆਰਾਮ ਮੈਨੂੰ ਆ ਨਹੀਂ ਰਿਹਾ, ਫਰਕ ਮੈਨੂੰ ਪੈ ਨਹੀਂ ਰਿਹਾ। ਤੇ ਫਿਰ ਕੀ ਕਰੋਗੇ? ਉੱਥੇ ਹੀ ਜਾਂਦੇ ਰਹੋਗੇ ਜਾਂ ਡਾਕਟਰ ਬਦਲੋਗੇ? ਹੁਣ ਜਿਹੜਾ ਡਾਕਟਰ ਹੈ ਗੁਰੂ ਗ੍ਰੰਥ ਸਾਹਿਬ, ਇਹਦੇ ਨਾਲੋਂ ਵੱਡਾ ਕੋਈ ਡਾਕਟਰ ਨਹੀਂ, ਡਾਕਟਰ ਬਦਲਣ ਦੀ ਤੇ ਲੋੜ ਨਹੀਂ ਹੈ। ਹਾਂ, ਇਹ ਹੋ ਸਕਦਾ ਹੈ ਵੀ ਜਿਹੜੀ ਦਵਾਈ ਤੁਹਾਨੂੰ ਡਾਕਟਰ ਨੇ ਖਾਣ ਵਾਸਤੇ, ਜਿੱਦਾਂ ਖਾਣ ਵਾਸਤੇ ਕਿਹਾ, ਤੁਸੀਂ ਉਹ ਖਾ ਨਹੀਂ ਰਹੇ। ਜਿਵੇਂ ਡਾਕਟਰ ਨੇ, ਗੁਰੂ ਗ੍ਰੰਥ ਸਾਹਿਬ ਜੀ ਨੇ ਪਰਹੇਜ਼ ਰੱਖਣ ਲਈ ਕਿਹਾ, ਤੁਸੀਂ ਰੱਖ ਨਹੀਂ ਰਹੇ। ਚਲੋ ਮੈਂ ਆਪ ਡਾਕਟਰ ਦੀ ਉਦਾਹਰਨ ਬਣਾ ਲਵਾਂ। ਡਾਕਟਰ ਕਵੇ ਵੀ ਆਹ ਗੋਲੀਆਂ ਨੇ, ਦੋ ਸਵੇਰੇ ਦੋ ਸ਼ਾਮੀ ਖਾਣੀਆਂ ਨੇ, ਆਲੂ ਨਹੀਂ ਖਾਣੇ, ਚੌਲ ਨਹੀਂ ਖਾਣੇ, ਮਿੱਠਾ ਨਹੀਂ ਖਾਣਾ, ਤਲੀ ਚੀਜ਼ ਨਹੀਂ ਖਾਣੀ। ਅੱਛਾ, ਤੁਸੀਂ ਦੋ ਗੋਲੀਆਂ ਵੀ ਖਾਈ ਜਾ ਰਹੇ ਹੋ, ਨਾਲ ਨਾਲ ਦੂਜੇ ਪਾਸੇ ਚੱਲਦੇ ਆ, ਤੁਸੀਂ ਬਾਣੀ ਵੀ ਪੜ੍ਹੀ ਜਾ ਰਹੇ ਹੋ, ਦੋ ਸ਼ਾਮੀ ਵੀ ਖਾ ਰਹੇ ਹੋ, ਸ਼ਾਮੀ ਵੀ ਰਹਿਰਾਸ ਕਰੀ ਜਾ ਰਹੇ ਹੋ, ਪਰ ਜਿਹੜਾ ਡਾਕਟਰ ਨੇ ਕਿਹਾ ਸੀ ਨਾ ਪਰਹੇਜ਼, ਉਹ ਤੁਸੀਂ ਰੱਖ ਨਹੀਂ ਰਹੇ। ਨਾ ਖੱਟੀ, ਨਾ ਤਲੀ, ਨਾ ਮਿੱਠਾ, ਨਾ ਦੂਜਾ ਚੀਜ਼ ਛੱਡਦੇ ਨਹੀਂ, ਬਲਕਿ ਪਹਿਲਾਂ ਨਾਲੋਂ ਵਧਾ ਕੇ ਖਾ ਰਹੇ ਹੋ, ਤੇ ਫਿਰ ਫਰਕ ਕਿੱਦਾਂ ਪਏਗਾ? ਇਹ ਆਮ ਹਾਲ ਵੇਖਣ ਵਿੱਚ ਆਇਆ ਹੈ। ਇੱਕ ਪਾਸੇ ਲੋਕ ਪਾਠ ਕਰੀ ਜਾਣਗੇ, ਦੂਜੇ ਪਾਸੇ ਆਪਣੀ ਆਦਤ ਨਹੀਂ ਛੱਡਦੇ। ਨਾ ਬੇਈਮਾਨੀ, ਨਾ ਠੱਗੀ, ਨਾ ਧੋਖਾ, ਨਾ ਫਰੇਬ। ਗੁਰਦੁਆਰੇ ਵੀ ਜਾਣਗੇ ਜਾਣਗੇ ਕਬੂਤਰ ਦੀ ਤਰ੍ਹਾਂ ਅੱਖਾਂ ਵੀ ਬੰਦ ਕਰ ਲੈਣਗੇ, ਝੁੱਕ ਕੇ ਮੱਥਾ ਵੀ ਟੇਕਣਗੇ, ਪਰ ਪੱਲੇ ਕੁਛ ਨਹੀਂ ਪੈ ਰਿਹਾ, ਸਮਝ ਕੁਛ ਨਹੀਂ ਆ ਰਹੀ, ਜੀਵਨ ਸੁਧਾਰ ਵਿੱਚ ਨਹੀਂ ਆ ਰਿਹਾ। ਕਿਉਂ? ਕਿਉਂਕਿ ਆਦਤਾਂ ਬਦਲਣ ਵਾਸਤੇ ਤਿਆਰ ਨਹੀਂ ਆ।
ਜਿੰਨਾ ਸਮਾਂ ਆਪਣੀਆਂ ਆਦਤਾਂ ਨਹੀਂ ਬਦਲੋਗੇ, ਉਨਾ ਸਮਾਂ ਜ਼ਿੰਦਗੀ ਦਾ ਜ਼ਹਿਰ ਵੱਧਦਾ ਰਹੇਗਾ ਤੇ ਸਕੂਨ ਘਟਦਾ ਰਹੇਗਾ, ਸ਼ਾਂਤੀ ਘਟਦੀ ਰਹੇਗੀ। ਹਰ ਚੰਗਾ ਕੰਮ ਜ਼ਹਿਰ ਦੇ ਅੰਦਰ, ਬੁਰੇ ਦੇ ਅੰਦਰ ਕਨਵਰਟ ਹੋ ਜਾਏਗਾ ਜੇ ਤੁਹਾਨੂੰ ਉਹ ਚੰਗਾ ਕੰਮ ਕਰਨ ਦੀ ਤੇ ਸੰਭਾਲਣ ਦੀ ਜਾਚ ਨਾ ਆਏ। ਇਹੀ ਕਾਰਨ ਹੈ ਅੱਜ ਰਿਸ਼ਤਿਆਂ 'ਚ ਜ਼ਹਿਰ ਏ, ਮਿੱਤਰਤਾ 'ਚ ਜ਼ਹਿਰ ਏ, ਸੇਵਾ 'ਚ ਜ਼ਹਿਰ ਏ, ਪਾਠ 'ਚ ਜ਼ਹਿਰ ਏ, ਕਿਉਂਕਿ ਤੁਹਾਨੂੰ ਕਰਨ ਦਾ ਤਰੀਕਾ ਨਹੀਂ ਆ ਰਿਹਾ। ਇੱਥੋਂ ਤੱਕ ਕਿ ਪੌਲ ਨੂੰ ਵੀ ਤੁਸੀਂ ਜ਼ਹਿਰ ਬਣਾ ਲਿਆ। ਪੌਲ ਲਈ ਤੇ ਬੰਦੇ ਦੇ ਨਾਲ ਹੱਥ ਮਿਲਾਉਣਾ ਛੱਡ ਦਿੱਤਾ, ਆਪਣੇ ਆਪ ਨੂੰ ਇਦਾਂ ਦਾ ਫੀਲ ਕਰਨਾ ਸ਼ੁਰੂ ਕਰ ਦਿੱਤਾ ਵੀ ਜਿਵੇਂ ਮੈਂ ਰੱਬ ਦਾ ਭਤੀਜਾ ਤੇ ਕੁਛ ਵੀ ਨਹੀਂ। ਆਪਸ ਕੋ ਦੀਰਘ ਕਰ ਜਾਣੇ, ਬੜਾ ਵੱਡਾ ਮੰਨ ਲਿਆ ਕਿ ਮੈਂ ਬੜਾ ਵੱਡਾ, ਹਾਲੇ ਕੁਛ ਵੀ ਨਹੀਂ, ਵਰਦੀ ਪਾਈ ਹੈ। ਕਕਾਰ ਇੱਕ ਵਰਦੀ ਨਾਲੋਂ ਵੱਧ ਕੁਝ ਨਹੀਂ ਹੈ। ਕਕਾਰਾਂ ਦੇ ਨਾਲ ਮਨ ਸਾਫ਼ ਨਹੀਂ ਹੁੰਦਾ। ਕਕਾਰ ਤੇ ਇੱਕ ਐਂਟਰੀ ਹੈ, ਕਕਾਰ ਤੇ ਤੇਰੀ ਪਛਾਣ ਹੈ, ਆਇਡੈਂਟੀਟੀ ਹੈ। ਕਰਨਾ gurbani ਨੇ ਸੀ, gurbani ਦੇ ਤੋਂ ਨੇੜੇ ਨਹੀਂ ਆ ਰਿਹਾ। ਸਿਰਫ ਇੰਨਾ ਪੰਡ ਬੰਨ੍ਹ ਲਈ ਹੰਕਾਰ ਦੀ, ਮੈਂ ਵੱਡਾ, ਮੈਂ ਵੱਡਾ, ਮੈਂ ਅੰਮ੍ਰਿਤਧਾਰੀ ਇੰਨੇ ਸਾਲਾਂ ਤੋਂ। ਪਰ ਵੇਖਣਾ ਇਹ ਜ਼ਰੂਰੀ ਹੈ ਤੇਰੇ ਜੀਵਨ ਦੇ ਅੰਦਰ ਕੋਈ ਬਦਲਿਆ ਜਾਂ ਨਹੀਂ ਬਦਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।